ਅੱਜ ਅਸੀਂ ਪੱਤਰਕਾਰ ਵੀਰਾਂ ਦੇ ਸਾਹਮਣੇ ਉਹਨਾਂ ਲੋਕਾਂ ਦੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ 'ਚ ਸਾਹਮਣੇ ਹੋਏ ਹਾਂ ਮੁੱਖ ਮਕਸਦ ਪੁਰਾਤਨ ਹੰਸਲੀ ਜਿਸ ਦੇ ਰਾਈ ਸਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਜਾਂ ਹੋਰ ਪਾਵਨ ਸਰੋਵਰਾਂ ਨੂੰ ਪਰਾਚੀਨ ਸਮੇਂ ਜਲ ਪ੍ਰਦਾਨ ਕੀਤਾ ਜਾਂਦਾ ਰਿਹਾ ਉਹ ਇੱਕ ਇਤਿਹਾਸਕ ਵਿਰਾਸਤ ਹੈ ਜੋ ਸਿੱਖ ਪੰਥ ਦੇ ਨਮਾਇਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਹੈ ਔਰ ਪਤਾ ਲੱਗਿਆ ਇਸ਼ਤਿਹਾਰਾਂ ਚ ਜੋ ਛਪ ਕੇ ਸਾਹਮਣੇ ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਹਾਂਸਲੀ ਦੀ ਜਿਹੜੀ 2 2.5 3 ਕਿੱਲੇ ਜ਼ਮੀਨ तकरीबन ਇਧਰੋਂ ਕਿਲੋਮੀਟਰ 2 ਕਿਲੋਮੀਟਰ ਲੰਮੀ ਜਾਂ 50 ਫੁੱਟ ਚੌੜੀ ਇਹ ਸਾਰੀ ਦੀ ਸਾਰੀ ਵੇਚਣ ਦੀ ਤਿਆਰੀ ਕਰਕੇ ਭੂਮ ਮਾਫੀਏ ਦੇ ਰਾਹੀਂ ਇਹ ਡਾਕੂ ਮਹਿਕਮਾ ਜਿਹੜਾ ਹੈ ਇਹਨਾਂ ਕੱਲ 22 ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅੰਮ੍ਰਿਤਕੋਟ ਖੁੱਲੀ ਬੋਲੀ ਰੱਖ ਦਿੱਤੀ ਜਿਹਦੇ ਵਿਰੋਧ ਵਿੱਚ ਇਥੋਂ ਦੀਆਂ ਇਲਾਕੇ ਦੀਆਂ ਸੰਗਤਾਂ ਔਰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਇਸ ਗੱਲ ਦੀ ਠੇਸ ਵੱਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ ਇਸ ਹੰਸਲੀ ਦੀ ਸੇਵਾ ਸੰਭਾਲ ਕਰਨੀ ਇਸ ਵਿਰਾਸਤ ਨੂੰ ਜਿਉਂਦਾ ਤਿਉਂ ਜਿਉਂਦਾ ਰੱਖਣਾ ਆਲੇ ਦਿਵਾਲੇ ਨੂੰ ਸਾਫ਼ ਸੁਥਰਾ ਬਣਾਉਣਾ ਤੇ ਗੁਰੂ ਸਾਹਿਬਾਂ ਦੇ ਨਕਸ਼ੇ ਕਦਮ ਚੱਲਦਿਆਂ ਜਿਵੇਂ ਕਦੇ ਅਮਰ ਸਰ ਸਾਹਿਬ ਸਾਕੇ ਕਿਸੇ ਨੂੰ ਗੁਰੂ ਬਾਜ਼ਾਰ ਬਣਾ ਕੇ ਦਿੱਤਾ ਕਿਸੇ ਨੂੰ ਖੂਹ ਤੇ ਬੌਲੀਆਂ ਲਵਾ ਕੇ ਦਿੱਤੇ ਕਿਸੇ ਨੂੰ ਕੋੜੀ ਖਾਨੇ ਬਣਾ ਕੇ ਦਿੱਤੇ ਕਿਸੇ ਨੂੰ ਗੁਰੂ ਕੇ ਬਾਗ ਲਵਾ ਕੇ ਦਿੱਤੇ ਵਾਤਾਵਰਣ ਵਾਸਤੇ ਅੱਜ ਉਸੇ ਨਕਸ਼ੇ ਤਹਿਤ ਇੱਥੋਂ ਦੇ ਲੋਕਾਂ ਵਾਸਤੇ ਇਹਨੂੰ ਸੋਹਣਾ ਬਣਾਉਣਾ ਸੀ ਆਲੀ ਦਿਵਾਲੀ ਨੂੰ ਵਾਤਾਵਰਨ ਦੇਣਾ ਸੀ ਆਵਾਜ਼ਾਈ ਦੇਣੀ ਸੀ ਇਥੋਂ ਦੀਆਂ ਸਹੂਲਤਾ ਦੇਣੀਆਂ ਸੀ ਪਰ ਬਦਕਿਸਮਤੀ ਸ਼੍ਰੋਮਣੀ ਕਮੇਟੀ ਸਿੱਖ ਵਿਰੋਧੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੀ ਹੈ ਇਹ ਆਪਣੇ ਮਨਸੂਬਿਆਂ ਤਹਿਤ ਕੁਝੀਆਂ ਚਾਲਾਂ ਚਲਦੇਆਂ ਇਹਨੇ ਇੱਕ ਇੱਕ ਕਰਕੇ ਪਹਿਲਾਂ ਸਿੱਖ ਇਤਿਹਾਸ ਦੀਆਂ ਵਿਰਾਸਤਾਕਾਰ ਸੇਵਾ ਦੇ ਨਾਂ ਤੇ ਟੁੜਵਾਈਆਂ ਨਵੀਆਂ ਬਣਾ ਲੀਆਂ ਜ਼ਮੀਨਾਂ ਦੇ ਤਵਾਦਲੇ ਕਈ ਕੁਝ ਕੀਤਾ ਹੁਣ ਜਿਹੜੀ ਰਹਿਦ ਖੋਦ ਬਚੀਆ ਹੁਣ ਉਹਦੇ ਤੇ ਅੱਖ ਆ ਗਈ ਆ ਜਿਹੜੀ ਹੰਸਲੀ ਦੀ ਜ਼ਮੀਨ ਹੈ ਵਿਰਾਸਤੀ ਇੱਕ ਸਾਡੀ ਵਿਰਾਸਤ ਹੈ ਔਰ ਸੱਚਖੰਡ ਦਰਬਾਰ ਸਾਹਿਬ ਗੁਰੂ ਕੀ ਨਗਰੀ ਦਾ ਇੱਕ ਪ੍ਰਮਾਣ ਹੈ ਕਿ ਮੰਨ ਲਓ ਗੁਰੂ ਕੀ ਨਗਰੀ ਕਿਉਂ ਕਿਹਾ ਜਾਂਦਾ ਹੈ ਇਹ ਪੁਖਤਾ ਸਰੋਤ ਨੇ ਸਾਡੇ ਕੋਲੇ ਜਿਹੜੇ ਉਸ ਗੱਲ ਦੀ ਗਵਾਹੀ ਭਰਦੇ ਨੇ ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਪੱਕੇ ਤੌਰ ਤੇ ਖਤਮ ਕਰ ਦੇਣਾ ਚਾਹੁੰਦਾ ਹੈ ਅਸੀਂ ਅੱਜ ਇਸ ਪ੍ਰੈਸ ਖਾਨ ਫਰੰਸ ਰਾਹੀਂ ਇਹ ਇਥੋਂ ਦੇ ਲੋਕਾਂ ਦੀ ਹਾਜ਼ਰੀ ਵਿੱਚ ਐਲਾਨ ਕਰਦੇ ਹਾਂ ਅਸੀਂ ਕਿਸੇ ਵੀ ਕੀਮਤ ਤੇ ਇਸ ਹੰਸਲੀ ਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਇਹ ਵਿਰਾਸਤ ਨੂੰ ਵੇਚਣ ਨਹੀਂ ਦੇਵਾਂਗੇ ਇਹ ਅਧਿਕਾਰ ਹੈ ਸ਼੍ਰੋਮਣੀ ਕਮੇਟੀ ਕੋਲ ਇਸ ਵਿਰਾਸਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ 1900 ਐਕਟ 25 ਜਿਹੜਾ ਗੁਰਦੁਆਰਾ ਬਣਿਆ ਮੈਂ ਉਹਦੇ ਤਹਿਤ ਗੱਲ ਕਰ ਰਿਹਾ ਨਾ ਤਾਂ ਇਹ ਕਿਸੇ ਜ਼ਮੀਨ ਦਾ ਤਬਾਦਲਾ ਕਰ ਸਕਦੇ ਆ ਨਾ ਕਿਸੇ ਜ਼ਮੀਨ ਨੂੰ ਵੇਚ ਸਕਦੇ ਆ ਨਾ ਕਿਸੇ ਦੀ ਨਜਾਇਜ਼ ਹਥਿਆ ਸਕਦੇ ਆ ਤੇ ਨਾ ਹੀ ਨਜਾਇਜ਼ ਕਿਸੇ ਨੂੰ ਦੇ ਸਕਦੇ ਆ ਇਹ ਗੈਰ ਕਾਨੂੰਨੀ ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੈ ਇੱਥੋਂ ਦੇ ਇਲਾਕੇ ਦੀਆਂ ਸਿੱਖ ਸੰਗਤਾਂ ਤੋਂ ਆ ਜਿਹੜਾ ਆਵਾਜਾਈ ਵਾਤਾਵਰਣ ਤੇ ਇੱਕ ਸੁੰਦਰ ਮਾਹੌਲ ਹੈ ਇਹ ਖੋਹ ਕੇ ਇਹ ਆਪਣੇ ਚਾਹੇਤੀਆਂ ਨੂੰ ਇਹ ਪਲਾਟ ਕੱਟ ਕੇ ਦੇਣਾ ਚਾਹੁੰਦੇ ਨੇ ਜਿਹੜੇ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਤੇ ਕੱਲ ਨੂੰ ਇਹ ਲੋਕ ਦਰਬਾਰ ਸਾਹਿਬ ਦੀ ਵੀ ਖੁੱਲੀ ਬੋਲੀ ਲਾ ਦੇਣਗੇ ਜੀ ਚੜਾਵਾ ਆਉਣਾ ਬੰਦ ਹੋ ਗਿਆ ਦਰਬਾਰ ਸਾਹਿਬ ਹੁਣ ਕਮਾਈ ਦਾ ਸਾਧਨ ਨਹੀਂ ਰਿਹਾ ਇਸ ਲਈ ਇਹਦੀ ਵੀ ਨਿਲਾਮੀ ਕਰਦੇ ਹੋ ਇੱਥੇ ਜਿਹੜੀ ਜਗ੍ਹਾ ਆ ਆਲਰੇਡੀ ਡਿਫੰਕਸ਼ਨ ਹੈ ਇੱਥੇ ਕੁਝ ਖਾਂਸਲੀ ਜਿਹੜੀ ਆ ਆਲਰੇਡੀ ਬੰਦ ਪਈ ਆ ਬੜੇ ਸਾਲਾਂ ਤੋਂ ਜੀ ਤੇ ਫਿਰ ਉਹਨਾਂ ਦਾ ਪਤਾ ਹੀ ਨਸਾਨ ਜਿਹੜੀ ਬੰਦ ਪਈ ਆ ਚੀਜ਼ ਤੁਹਾਡੇ ਬਾਬੇ ਦਾਦੇ ਦੀ ਵਿਰਾਸਤ ਆ ਉਹਨੂੰ ਤੁਸੀਂ ਬੰਦ ਪਈ ਨੂੰ ਛੁੱਟ ਦਿਓਗੇ ਜਾਂ ਉਹਨੂੰ ਨਿਲਾਮ ਕਰ ਦਿਓਗੇ ਤੁਹਾਡੀਆਂ ਵਿਰਾਸਤਾਂ ਇਥੋਂ ਤੱਕ ਕਿ ਜਿਹੜਾ ਪਸ਼ੋਕਰ ਨੂੰ ਪੜੋ ਉਹ ਕਹਿੰਦੇ 700 ਸਾਲ ਪਹਿਲਾਂ ਇੱਥੇ ਮੰਦਿਰ ਸੀ ਢਾਇਆ ਗਿਆ ਦਵਾਰਾ ਬਣੂ ਇੱਥੇ ਬਣਾਇਆ ਨਾ ਮਾੜੀ ਗਲਤ ਨਹੀਂ ਉਹਨਾਂ ਨੇ ਆਪਣਾ ਪਸ਼ੋਕਰ ਸੰਭਾਲਿਆ ਉਹਨਾਂ ਵਜੂਦ ਦਿਖਾਇਆ ਤੇ ਜੇ ਇੱਥੇ ਪਸ਼ੋਕਰ ਦੀ ਗੱਲ ਆ ਗਈ ਜਿਉਂਦਾ ਰੱਖਣ ਦੀ ਕੱਲ ਨੂੰ ਤੁਸੀਂ ਕਹੋਗੇ ਵੀ ਦਰਬਾਰ ਸਾਹਿਬ ਦੀ ਹੁਣ ਲੋੜ ਹੀ ਨਹੀਂ ਐ ਇਸ ਸਰੋਵਰ ਪੂਰ ਕੇ ਤੇ ਪਾਰਕ ਬਣਾ ਦਿਓ ਦੁਕਾਨਾ ਬਣਾ ਦਿਓ ਇਹ ਗੱਲ ਗਲਤ ਐ ਇਹ ਵਿਰਾਸਤ ਐ ਇਹ ਆਮ ਜ਼ਮੀਨ ਨਹੀਂ ਇਹ ਆਮ ਕੋਈ ਕਬਜ਼ਾ ਨਹੀਂ ਇਸ ਕਰਕੇ ਇਹ ਗੁਰੂ ਕੀਆ ਵਿਰਾਸਤਾ ਨੇ ਜਿੱਥੇ ਗੁਰੂ ਸਾਹਿਬਾਂ ਨੇ ਯੋਗਦਾਨ ਪਾਏ ਉੱਥੇ ਇਥੋਂ ਦੇ ਜਿਹੜੇ ਧਰਮੀ ਲੋਕ ਸਨ ਚਾਹੇ ਉਹ ਸੱਚੇ ਸੁੱਚੇ ਮੁਸਲਮਾਨ ਭਰਾ ਸੀ ਈਸਾਈ ਸੀ ਹਿੰਦੂ ਸੀ ਜੈਨੀ ਸੀ ਬੁੱਧੀ ਸੀ ਕੋਈ ਵੀ ਸੀ ਮੈਂ ਇਥੇ ਆ ਕੇ ਤੁਹਾਡੇ ਚ ਵੇਖਿਆ ਜੀ ਸਾਰਿਆਂ ਨੇ ਯੋਗਦਾਨ ਉਸ ਵਕਤ ਵੀ ਪਾਏ ਤੇ ਅੱਜ ਜੇ ਹੰਸਲੀ ਬਚਾਉਣ ਵਾਲਿਆਂ ਚ ਕੋਈ ਖੜਾ ਹੈ ਤੇ ਨੀਲੀਆਂ ਪੱਗਾਂ ਵਾਲੇ ਵੇਚਣ ਤੇ ਲੱਗੇ ਹੋਏ ਨੇ ਜੱਥੇ ਦਾ ਆਹ ਤਿਲਕਾਂ ਵਾਲੇ ਇੱਥੇ ਬਚਾਉਣ ਆਏ ਹੋਏ ਹੁਣ ਇੱਥੇ ਤੁਸੀਂ ਕੀ ਕਹੋਗੇ ਇਹ ਵਿਰਾਸਤ ਦਾ ਮਸਲਾ ਹੈ ਇਸ ਲਈ ਕਿਸੇ ਵੀ ਕੀਮਤ ਤੇ ਅਸੀਂ ਇਹ ਸ਼੍ਰੋਮਣੀ ਕਮੇਟੀ ਨੂੰ ਵੇਚਣ ਨਹੀਂ ਦੇਵਾਂਗੇ ਔਰ ਅੱਜ ਅਸੀਂ ਕੋਰਟ ਦੇ ਵਿੱਚ ਸਟੇ ਵੀ ਲਾ ਦਿੱਤਾ ਅਸੀਂ ਉਹ ਵੀ ਕਾਰਵਾਈ ਕਰਾਂਗੇ ਸਵਾਲ ਹੈ ਕਿ ਕੌਣ ਸੰਭਾਲ ਲਏ ਦੇਖੋ ਵੀ ਨਹੀਂ ਕੋਈ ਉਹਦੇ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਅੱਗੇ ਆਣਾ ਚਾਹੀਦਾ ਸਾਂਭ ਸੰਭਾਲ ਲਈ ਸ਼੍ਰੋਮਣੀ ਕਮੇਟੀ ਅੱਗੇ ਆਵੇ ਲੋਕ ਨਾਲ ਨੇ ਸਰਕਾਰ ਜਿਹੜੀ ਆ ਉਹ ਗ੍ਰਾਂਟਾਂ ਦੇਣ ਨੂੰ ਤਿਆਰ ਬੈਠੀ ਹਾਂ ਸਲੀ ਵਾਸਤੇ ਇਹ ਗੁਰੂ ਰਾਮਦਾਸ ਜੀ ਦੇ ਘਰ ਨੂੰ ਸਮਰਪਿਤ ਹੋ ਕੇ ਕਰਨ ਨੂੰ ਤਿਆਰ ਨੇ ਸਾਰੇ ਇਸ ਨੁਕਤੇ ਤੇ ਆ ਕੇ Hindu Muslim ਜਾਂ ਰਾਜਨੀਤੀ ਆ ਦੂਜੀ ਤੀਜੀ ਇਹ ਸਾਰੀ ਖਤਮ ਹੋ ਜਾਣੀ ਇਹ ਤੁਹਾਡਾ ਨੈਕਸਟ ਐਕਸ਼ਨ ਹੈ ਨੈਕਸਟ ਅਗਲਾ ਐਕਸ਼ਨ ਸਾਡਾ ਇਹੀ ਹੋਗਾ ਕਿ ਜੇ ਕੱਲ ਨੂੰ ਨਾ ਰੁਕੇ ਕੱਲ ਆ ਸ਼ਾਮ ਤੱਕ ਇਹਨਾਂ ਨੇ ਇਹ ਫੈਸਲਾ ਵਾਪਸ ਨਾ ਲਿਆ ਤੇ ਸਵੇਰੇ 11 ਵਜੇ ਇਹਨਾਂ ਨੇ ਬੋਲੀ ਕਰਾਉਣ ਆਉਣਾ ਹੈ ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਬੋਲੀ ਰੋਕਣ ਵਾਸਤੇ 9 ਵਜੇ ਆ ਜੀ ਤੁਹਾਨੂੰ ਸਾਰਿਆਂ ਇਹਨਾਂ 11 ਵਜੇ ਬੋਲੀ ਸ਼ੁਰੂ ਕਰਨੀ ਹੈ ਅਸੀਂ 9 ਵਜੇ ਇਹਨਾਂ ਦੀ ਬੋਲੀ ਰੋਕਣੀ ਹੋਊਗੀ ਵਿਰਾਸਤਨੀ ਵਿੱਚ ਦੇੜੀ ਇਹਦੀ ਹੁਣ ਆ ਗਿਆ ਤੁਸੀਂ ਦਿਓ ਵੀ ਸਹਿਮਤ ਹੋ ਬਿਲਕੁਲ ਸਹਿਮਤ ਬਾਬਾ ਬਾਬਾ ਕੀ ਕਰਕੇ ਸਾਰੇ ਦਿਓ ਅੱਗੇ ਫਿਰ ਜੇ ਸ਼ਾਮ ਤੱਕ ਸ਼੍ਰੋਮਣੀ ਕਮੇਟੀ ਨੇ ਹੰਸਲੀ ਵੇਚਣ ਵਾਲਾ ਵਿਰਾਸਤ ਸਿੱਖਾਂ ਦੀ ਗੁਰੂਪੰਥ ਦੀ ਅੰਮ੍ਰਿਤਸਰ ਸਾਹਿਬ ਦੀ ਇਹ ਵਾਪਸ ਨਾ ਲਿਆ ਤੇ ਕੱਲ 11 ਵਜੇ ਫਿਰ ਉਹ ਸੰਤਾਂ ਵਾਲੀ ਗੱਲ ਚੇਤੇ ਰੱਖਿਓ ਉਹ ਕਿਸੇ ਸਿੰਘ ਦਾ ਘਰ ਵੇਚਣ ਲੱਗੇ ਸੀ ਤੇ ਸਿੰਘ ਸੰਤਾਂ ਨੇ ਕਿਹਾ ਹੀ ਬੋਲੀ ਉਹ ਦਿਓ ਜਿਹੜਾ ਮਾਂ ਦੇ ਪੇਟੋਂ ਦੋ ਸਿਰ ਲੈ ਕੇ ਜੰਮਿਆ ਕਿਉਂਕਿ ਬੋਲੀ ਤੋਂ ਬਾਅਦ ਇਹਨਾਂ ਨਿਕਲਾ ਦੇਣਾ ਜਿਹੜੇ ਪਿੱਛੇ ਖੜੇ ਇਹੋ ਧਿਆਨ ਰੱਖਿਓ ਸੋਨਿਆ ਬismillah ਕਹਾ ਇਹਨਾਂ ਨੇ ਅਮਰਕੋਟ ਗੁਰਦੁਆਰਾ ਸਾਹਿਬ ਇਹੀ ਆਸਿਨੇ ਸਭ ਮੈਂ ਤੇ ਅੱਜ ਦਰਸ਼ਨ ਕੀਤੇ ਇੱਥੇ ਆ ਕੇ ਇਹਨਾਂ ਦੇ ਬਲਾਵੇ ਤੇ ਮਨਪ੍ਰੀਤ ਸਿੰਘ ਹੋਣਾ ਨਾ ਸਾਰੇ ਵੀਰਾਂ ਨੇ ਸਹਿਨਾ ਦਿੱਤਾ ਭਾਈ ਸਾਹਿਬ ਤੁਸੀਂ ਅੱਗੇ ਵੀ ਵਿਰਾਸਤਾਂ ਦੀ ਆਵਾਜ਼ ਦਿੰਨੇ ਹੋ ਅੱਜ ਵੀ ਸਾਡੇ ਕੋਲੇ ਆਓ ਇਹ ਵਿਰਾਸਤ ਬਚਾਉਣੀ ਬਹੁਤ ਲਾਜ਼ਮੀ ਹੈ ਤੇ ਮੈਂ ਤੁਹਾਡਾ ਪੱਤਰਕਾਰ ਕੱਲ ਨੂੰ ਹੋਰ ਕਿਤੇ ਬੋਲੀ ਕਰ ਲੈਂਦੇ ਹਾਂ ਜਿੱਦ ਤੇ ਇੱਥੇ ਮੌਸਾ ਲੰਦੂ ਵੀ ਹੋਰ ਬੋਲੀ ਹੋਊਗੀ ਤੇ ਹੋਲੀ ਜਿੱਥੇ ਮਰਜ਼ੀ ਕਰ ਲੈਣ ਜੀ ਕਾਨੂੰਨ ਮੁਤਾਬਕ ਗੁਰਦੁਆਰੇ ਐਕਟ ਦੇ ਅਨੁਸਾਰ ਇਹ ਗੈਰਕਾਨੂੰਨੀ ਆ ਤੇ ਸੁਪਰੀਮ ਕੋਰਟ ਹਾਈ ਕੋਰਟ ਕਿਥੇ ਥਾਂ ਤੇ ਬੈਠਾ ਹੋਇਆ ਫਿਕਰ ਨਾ ਕਰੋ ਇਹਨਾਂ ਨੂੰ ਠੋਕੇ ਰੱਖਾਂਗੇ ਉੱਥੇ ਅਸੀਂ ਸਾਡੀ ਟੀਮ ਲੀਗਲ ਪਹੁੰਚ ਗਈ ਹੋਈ ਆ ਅਦਾਲਤ ਵਿੱਚ ਫਾਇਦਾ ਤਿੰਨ ਚੋਰਾਂ ਨੂੰ ਪਤਾ ਹੋਊਗਾ ਕਿੰਨਾ ਕਿ ਹੈ ਜੀ ਆਪਾਂ ਕਿਹੜਾ ਇਸ ਚੱਕਰ 'ਚ ਆ। ਸਾਨੂੰ ਤਾਂ ਇੰਨਾ ਆ ਸਾਨੂੰ ਤਾਂ ਇਹਦਾ ਮਤਲਬ ਇਸ ਜਗ੍ਹਾ ਨੂੰ ਬਚਾਉਣਾ ਹੈ। ਇਹ ਹੁਣ ਪਤਾ ਨਹੀਂ ਇਹਨਾਂ ਦੇ ਦਸਲ ਮਤਲਬ ਤਿੰਨ ਕਿਲੇ ਆ ਲੰਮ ਜਿਆਦੀ ਆ 50 ਫੁੱਟ ਚੌੜੀ ਆ ਲੰਮੀ ਜਿਆਦੀ ਆ ਪਰ ਉਹ ਸੋਚੀ ਬੈਠੇ ਨੇ ਕਿ ਇਹਦੇ ਪਲਾਟ ਕੱਟ ਕੇ ਤੇ ਇਹਦਾ ਅਸੀਂ ਛੇਤੀ ਤੋਂ ਛੇਤੀ ਆਪਣੇ ਚਿਹਤਿਆਂ ਨੂੰ ਦੇ ਦਈਏ। ਤੇ ਆਉਣ ਵਾਲੀਆਂ ਇਲੈਕਸ਼ਨਾਂ ਲਈ ਪ੍ਰਬੰਧ ਹੋ ਜਾਣ ਸਤਾਈ ਦੀਆਂ ਕਿ ਉਹ ਸੌਖੀਆਂ ਲੜੀਆਂ ਹੁਣ ਅਸਲੀ ਸਿਰ ਤੇ ਲੜਨੀਆਂ ਹੋਣੀਆਂ ਨੇ ਜਿੰਨੇ ਚਿਰ ਨੂੰ ਅਦਾਲਤ ਦਾ ਫੈਸਲਾ ਆਉਣਾ ਉਹਨੇ ਚਿਰ ਨੂੰ ਤਾਂ ਕੱਲ ਨੂੰ ਫਿਰ ਨਹੀਂ ਨਹੀਂ ਅਦਾਲਤ ਦਾ ਜਦੋਂ ਇੱਕ ਧਿਆਨ ਰੱਖਿਓ ਤੁਸੀਂ ਪੱਤਰਕਾਰ ਭਰਾਓ ਜਿਹੜੀ ਅੱਜ ਫਾਈਲ ਮੇਰੀ ਜਮ੍ਹਾਂ ਹੋਗੀ ਜਦ ਤੱਕ ਉਹਦਾ ਜਵਾਬ ਨਹੀਂ ਆਉਂਦਾ ਪ੍ਰਸ਼ਾਸਨ ਨੂੰ ਇੱਥੇ ਬੈਠਣਾ ਪੈਣਾ ਹੈ ਤੁਹਾਡੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਅਗਰ ਸ਼੍ਰੋਮਣੀ ਕਮੇਟੀ ਨੇ ਫੈਸਲਾ ਨਾ ਵਾਪਸ ਲਿਆ ਅਸੀਂ ਰੋਕਣਾ ਹੈ ਉਸ ਰੋਕ ਰਕਈਏ ਚ ਕੋਈ ਘਟਨਾ ਵਾਪਰੀ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਊ ਅਸੀਂ ਸ਼ਾਮ ਤੱਕ ਚਿੱਠੀ ਪ੍ਰਸ਼ਾਸਨ ਨੂੰ ਵੀ ਦੇ ਰਹੇ ਆ ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਸੀ ਇਸ ਲੜਾਈ ਨੂੰ ਰੋਕ ਕੇ ਤੇ ਆ ਮੈਂ ਦਿਖਾ ਦਿੰਦਾ ਇਹ ਸਵੇਰੇ ਐ ਜੀ ਪੀਸੀ ਦੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅਸੀਂ ਦੇ ਚੁੱਕੇ ਆ ਇਹ ਹੀ ਚਿੱਠੀ ਸਾਡੀ ਕੋਰਟ ਵਿੱਚ ਚਲੀ ਗਈ ਹੈ ਇਹ ਹੀ ਚਿੱਠੀ ਅਸੀਂ ਸ਼ਾਮ ਤੱਕ ਹੁਣ ਆ ਸਾਡੀ ਟੀਮ ਪ੍ਰਸ਼ਾਸਨ ਤੱਕ ਦੇਗੀ ਤਾਂ ਕਿ ਇਹਨਾਂ ਨੂੰ ਰੋਕਿਆ ਜਾਵੇ ਕਾਨੂੰਨਨ ਤੌਰ ਤੇ ਅਸੀਂ ਪਹਿਲ ਰੱਖ ਰਹੇ ਹਾਂ ਕਿ ਕਾਨੂੰਨ ਅਨੁਸਾਰ ਇਹ ਗਲਤ ਹੋ ਰਿਹਾ ਹੈ ਸਿੱਖਾਂ ਦੀਆਂ ਭਾਵਨਾਵਾਂ ਸਿੱਖ ਸੰਗਤਾਂ ਦੀਆਂ ਅਨੁਸਾਰ ਇਹ ਗਲਤ ਹੋ ਰਿਹਾ ਹੈ ਇਹ ਗੁਰੂ ਕੀਆਂ ਜ਼ਮੀਨਾਂ ਤੇ ਡਾਕਾ ਹੈ ਇਹ ਗੁਰੂ ਕੇ ਜਿਹੜੇ ਇਤਿਹਾਸਕ ਵਿਰਾਸਤਾ ਨੇ ਉਹਨਾਂ ਨੂੰ ਖਤਮ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੈ ਜਿਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਹਾਂਜੀ ਇਹ ਗੱਲ ਸੱਚੀ ਹੈ ਜੀ 22000 ਰੁਪਏ ਜਗ੍ਹਾ ਤੋਂ ਪਤਾ ਲੱਗਿਆ ਸੀ 22000 ਰੁਪਏ ਦਾ ਰੇਟ ਕੱਟਿਆ ਤੇ ਇਸ ਦਾ 1 ਕਰੋੜ ਰੁਪਏ ਹੋ ਜੁਗਾ ਇਹ ਸ਼ਰਮਣੀ ਕਮੇਟੀ ਦੇ ਠੇਕੇਦਾਰਾਂ ਨੂੰ ਪਤਾ ਹੋਣਾ ਜੀ ਕਿਉਂਕਿ ਮੈਂ ਠੇਕੇਦਾਰ ਨਹੀਂ ਮੈਂ ਤੁਹਾਡੀ ਤਰ੍ਹਾਂ ਆਵਾਜ਼ ਦੇਣ ਆਇਆ ਅੱਛਾ ਹੁਣ ਉਹ ਕਹਿ ਰਹੇ ਨੇ ਕਿ ਕੋਈ ਪਿੱਛੇ ਵੀ ਇਹ ਗੱਲ ਦਾ ਮਸਲਾ ਉੱਠਿਆ ਸੀ ਉਹਨਾਂ ਨੇ ਕਿਹਾ ਕਿ ਬਿਲਕੁਲ ਖਾਲੀ ਪਈ ਅਸਲੀ ਟੀਟੀ ਸਾਈਡ ਤੇ ਜਿੱਥੇ ਖਾਲੀ ਪਈ ਏਦਾਂ ਮਤਲਬ ਜਿਹੜੀਆਂ ਖਾਲੀ ਜਗ੍ਹਾ ਪਈਆਂ ਨੇ ਪੰਚਾਇਤੀ ਆ ਚਰਾੰਦਾ ਨੇ ਸਾਡੇ ਉਹ ਰੂੜੀ ਖਾਨੇ ਸੀ ਹੱਡੋ ਰੋੜੇ ਸੀ ਉਹ ਬੇਈਮਾਨੋ ਛੱਪੜ ਢਾਬਾਂ ਸਾਰਾ ਕੁਝ ਤੁਸੀਂ ਸਿਕੰਦਰ ਦੇ ਪਿਓ ਹੋ ਉਹਨੇ ਤੇ ਹੱਥ ਬਾਹਰ ਕਢਾਤੇ ਵੀ ਅਰਥੀ ਚੋਂ ਬਾਹਰ ਕਢਦੇ ਹੋ ਲੋਕਾਂ ਨੂੰ ਪਤਾ ਲੱਗੇ ਲੋਕਾਂ ਦੀਆਂ ਜ਼ਮੀਨਾਂ ਵੇਚਣ ਵਾਲਾ ਖਾਲੀ ਹੱਥ ਜਾ ਰਿਹਾ ਇਹ ਪਿਓ ਦੇ ਪੁੱਤ ਕਹਿੰਦੇ ਛੱਡ ਕੇ ਵੀ ਕੱਖ ਨਹੀਂ ਜਾਣਾ ਸਰਕਾਰਾਂ ਨੂੰ ਨਹੀਂ ਪਤਾ ਲੱਗਦਾ ਸਾਡੋ ਜੇ ਤੁਸੀਂ ਇੰਨਾ ਦਰਦ ਲੈ ਜੀ ਸਰਕਾਰਾਂ ਨੂੰ ਪਤਾ ਲੱਗਾ ਸਰਕਾਰਾਂ ਨੂੰ ਸਭ ਪਤਾ ਹੋਊ ਜੀ ਐਡੇ ਚੂਚੇ ਤਾਂ ਹੈ ਨਹੀਂ ਮੈਂ ਕੀ ਬੋਲਦਾ ਐ ਮੈਂ ਕਿੱਥੇ ਜਾ ਰਿਹਾ ਐ CID ਸਾਡੇ ਮਗਰ ਰੱਖੀ ਹੋਈ ਆ ਇੱਥੇ ਮੈਂ ਹੁਣੇ ਕਿਸੇ ਕੰਦ ਤੇ ਖਾਲਿਸਤਾਨ ਲਿਖ ਦੇਣਾ ਅੱਛਾ ਵੀ ਘੰਟਿਆਂ 'ਚ ਮੈਨੂੰ ਚੱਕ ਕੇ ਲੈ ਜਾਣਗੇ ਇਹਨਾਂ ਨੂੰ ਦੀਦਾ ਆ ਵੀ ਇਹਨਾਂ ਨੂੰ ਦੀਦਾ ਤੇ ਫਿਰ ਬਹੁਤ ਸਾਰੇ ਮੰਗਾ ਲੱਗ ਗਏ ਤੁਹਾਨੂੰ ਲੱਗਦਾ ਦੋ ਤਿੰਨ ਦਿਨ ਦੇ ਵਿੱਚ ਤੁਹਾਨੂੰ ਇਹ ਮੰਗਾਂ ਦੀ ਬੂਤ ਪੂਰੀ ਹੋ ਜਾਊਗੀ ਦੇਖੋ ਜੀ ਸਾਡਾ ਗੱਲ ਮਕਸਦ ਮੰਗ ਪੂਰੀ ਹੋਣਾ ਨਾ ਹੋਣਾ ਨਹੀਂ ਇਹ ਆਪਣੀ ਲੜਾਈਏ ਲੋਕਤੰਤਰ ਆ ਤੇ ਭਗਵੰਤ ਮਾਨ ਪੰਜਾਬ ਸਰਕਾਰ ਇਹ ਧਿਆਨ 'ਚ ਰੱਖ ਲੈ ਜੇ ਪਹਿਲਿਆਂ ਦੀ ਤਰ੍ਹਾਂ ਕਰੇਗਾ ਤੇ ਇਨ੍ਹਾਂ ਲੋਕਾਂ ਨੇ ਤੈਨੂੰ ਮੁੱਖ ਮੰਤਰੀ ਬਣਾਇਆ ਤੇ ਇਨ੍ਹਾਂ ਲੋਕਾਂ ਨੇ ਤੈਨੂੰ ਮਜਬੂਰ ਕਰ ਦੇਣਾ ਵਿਆਹਾਂ ਵਿੱਚ ਗਿੱਦਾ ਪਾਉਣ ਵਾਸਤੇ ਚੇਤਾ ਰੱਖ ਲਈ ਇਹਨਾਂ ਲੋਕਾਂ ਨਾਲ ਬਹੁਗੇ ਤੁਸੀਂ ਜੀ ਕੱਲ ਨੂੰ ਕਿਹਦੇ ਧਰਨਾ ਪ੍ਰਦਰਸ਼ਨ ਕਰਨਾ ਪਿਆ ਜੀ ਜੇ ਲੋਕ ਤੁਹਾਡੇ ਨਾਲ ਖੜੇ ਨਹੀਂ ਅੱਜ ਸਵੇਰੇ 9 ਵਜੇ ਅਸੀਂ ਇੱਥੇ ਹੋਵਾਂਗੇ ਜੀ ਤੁਸੀਂ ਕਹਿ ਰਹੇ ਹੋ ਲੋਕ ਇਹ ਲੋਕ ਜ਼ਰੂਰ ਆਉਣਗੇ ਇਹਨਾਂ ਨੂੰ ਹਸਲੀ ਵਿਰਾਸਤ ਬਚਾਉਣ ਨਾਲ ਮਤਲਬ ਆਪਣੇ ਔਰ ਕਾਹੇ ਨਾਲ ਨਹੀਂ ਇਹਨਾਂ ਜ਼ਮੀਨਾਂ ਤੱਕ ਦਿੱਤੀਆਂ ਨੇ ਭੀ ਜਿਉਂਦੀ ਰਹਿਣ ਦਿਓ ਔਰ ਰਹੀ ਗੱਲ ਉੱਥੇ ਤਾਂ ਇਹ ਲੜਾਈ ਲੜੀ ਜਾਂਦੀ ਹੈ ਅੱਠ ਹੀ ਰਣ ਮੈ ਤਾਂ ਬਜੂਜ ਮਰੂ ਜਦੋਂ ਐਲਾਨ ਕਰ ਦਿੱਤਾ ਤੇ ਫਿਰ ਤੁਹਾਡਾ ਪਤਾ ਹੀ ਆਪੀ ਸੇਖਰਦਾਸ ਕਰਕੇ ਕਦੇ ਪਛਾਹ ਮੁਰਦਾ ਨਹੀਂ ਪਹੁੰਚਾਂਗੇ